ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਮੁਰਮਰਿਆਂ ਦੇ ਨਾ ਲੱਡੂ ਬਣਾਵਾਂਗੇ। ਆਹ ਆਪਾਂ ਮੁਰਮਰੇ ਲਏ ਆ ਤੇ ਇਹਨਾਂ ਦੇ ਲੱਡੂ ਬਣਾਵਾਂਗੇ ਤੇ ਬਹੁਤ ਹੀ ਘੱਟ ਸਮਾਨ ਨਾਲ ਹੀ ਬਣ ਜਾਂਦੇ। ਇੱਕ ਗੁੜ ਹੈ ਤੇ ਇੱਕ ਮੁਰਮਰੇ ਬਸ। ਇੱਕ ਕੌਲੀ ਆਪਾਂ ਗੁੜ ਦੀ ਲਈ ਹੈ ਤੇ ਇਹੀ ਕੌਲੀਆਂ ਤਿੰਨ ਆਪਾਂ ਲਈਆਂ ਮੁਰਮਰਿਆਂ ਦੀਆਂ। ਤੇ ਹੁਣ ਸਭ ਤੋਂ ਪਹਿਲਾਂ ਨਾ ਆਪਾਂ ਮੁਰਮਰਿਆਂ ਨੂੰ ਥੋੜ੍ਹਾ ਜਿਹਾ ਰੋਸਟ ਕਰ ਲਾਂਗੇ। ਵੈਸੇ ਤਾਂ ਸਖਤ ਹੀ ਹੈ, ਵਧੀਆ ਇਹ, ਤੇ ਥੋੜ੍ਹੇ ਜਿਹੇ ਹੋਰ ਆਪਾਂ ਇਹਨਾਂ ਨੂੰ ਗਰਮ ਕਰ ਲਾਂਗੇ। ਆਪਾਂ ਕੜਾਹੀ 'ਚ ਪਾ ਲਏ ਮੁਰਮਰੇ ਤੇ ਹੁਣ ਆਪਾਂ ਇਹਨੂੰ ਨਾ 2 ਤੋਂ 3 ਮਿੰਟ ਤੱਕ ਰੋਸਟ ਕਰਾਂਗੇ। ਡਰਾਈ ਰੋਸਟ ਕਰਦੇ ਹਾਂ ਆਪਾਂ ਇਹਨਾਂ ਨੂੰ, ਤੇ ਜਦੋਂ ਕੁਰਕੁਰੇ ਜਿਹੇ ਬਣ ਗਏ ਨਾ ਤੇ ਉਦੋਂ ਫਿਰ ਆਪਾਂ ਇਹਨਾਂ ਨੂੰ ਬਾਹਰ ਕੱਢ ਲਾਂਗੇ। ਆਪਾਂ ਨਾ ਜੀ ਇਹਨੂੰ 2-3 ਮਿੰਟ ਨਾ ਮੀਡੀਅਮ ਗੈਸ 'ਤੇ ਆਪਾਂ ਇਹਨਾਂ ਨੂੰ ਰੋਸਟ ਕਰ ਲਿਆ ਤੇ ਇਹ ਵਧੀਆ ਕੁਰਕਰੀਆਂ ਹੋ ਗਈਆਂ। ਦੇਖ ਲਓ ਕਿੱਡੀਆਂ ਸੋਹਣੀਆਂ ਨਾ ਕੁਰਕਰੀਆਂ ਜਿਹੀਆਂ ਹੋ ਗਈਆਂ, ਇਹ ਕ੍ਰਿਸਪੀ ਹੋ ਗਈਆਂ। ਹੁਣ ਆਪਾਂ ਇਹਨੂੰ ਇੱਧਰ ਬਾਉਲ 'ਚ ਕੱਢ ਦਿੰਦੇ ਹਾਂ। ਤੇ ਹੁਣ ਗੈਸ ਨੂੰ ਨਾ ਆਪਾਂ ਬਿਲਕੁਲ ਸਲੋ ਕਰਾਂਗੇ। ਤੇ ਹੁਣ ਨਾ ਆਪਾਂ ਚਾਸ਼ਨੀ ਬਣਾਵਾਂਗੇ। ਇੱਕ ਚਮਚ ਆਪਾਂ ਇਹਦੇ ਵਿੱਚ ਪਾ ਲਿਆ ਘਿਓ ਦਾ ਤੇ ਗੈਸ ਨੂੰ ਨਾ ਆਪਾਂ ਬਿਲਕੁਲ ਸਲੋ ਕਰ ਲਿਆ। ਪਹਿਲਾਂ ਮੀਡੀਅਮ ਸੀਗਾ, ਹੁਣ ਆਪਾਂ ਬਿਲਕੁਲ ਸਲੋ ਕੀਤਾ ਹੋਇਆ। ਹੁਣ ਸਲੋ ਗੈਸ 'ਤੇ ਨਾ ਆਪਾਂ ਗੁੜ ਨੂੰ ਮੈਲਟ ਕਰਾਂਗੇ। ਗੁੜ ਨਾ ਆਪਾਂ ਕੱਦੂਕਸ ਵੀ ਕਰ ਸਕਦੇ ਹਾਂ। ਮੈਂ ਕਰਦ ਦੇ ਨਾਲ ਨਾ ਬਰੀਕ ਬਰੀਕ ਕੱਟ ਲਏ ਤੇ ਹੁਣ ਆਪਾਂ ਬਿਲਕੁਲ ਸਲੋ ਗੈਸ 'ਤੇ ਇਹਨੂੰ ਮੈਲਟ ਕਰਾਂਗੇ। ਗੁੜ ਆਪਣਾ ਮੈਲਟ ਹੋ ਗਿਆ, ਕਿਉਂਕਿ ਆਪਾਂ ਨਾ ਬਰੀਕ ਕੱਟਿਆ ਸੀ ਚਾਕੂ ਨਾਲ ਤੇ ਬਹੁਤ ਸੋਹਣਾ ਹੋ ਗਿਆ ਆਪਣਾ ਮੈਲਟ। ਤੇ ਹੁਣ ਆਪਾਂ ਇਹਦੀ ਚਾਸ਼ਨੀ ਬਣਾਉਣੀ ਹੈ ਤੇ ਜਦੋਂ ਵੀ ਇਹ ਥੋੜ੍ਹੀ ਜਿਹੀ ਕੜਕ ਦੇ ਨੇ ਟੁੱਟ ਜਾਂਦੀ ਹੈ ਨਾ ਤਾਰ, ਉਵੇਂ ਬਣਾਵਾਂਗੇ ਆਪਾਂ। ਹੁਣ ਇਹਨੂੰ ਥੋੜ੍ਹਾ ਟਾਈਮ ਪਕਾਉਣਾ ਪਊ, ਸਲੋ ਰੱਖਿਓ ਗੈਸ ਨੂੰ। ਆਪਣੇ ਗੁੜ ਨੂੰ ਨਾ 4 ਤੋਂ 5 ਮਿੰਟ ਹੋ ਗਏ ਆ, ਮੈਲਟ ਹੋ ਗਿਆ। ਉਸ ਤੋਂ ਬਾਅਦ ਆਪਾਂ 4-5 ਮਿੰਟ ਪਕਾਈ ਜਾਂਦੇ। ਹੁਣ ਆਪਾਂ ਨਾ ਚੈੱਕ ਕਰਦੇ ਹਾਂ। ਇੱਧਰ ਠੰਡਾ ਪਾਣੀ ਲਿਆ ਆਪਾਂ ਤੇ ਇਹਦੇ ਵਿੱਚ ਆਪਾਂ ਗੁੜ ਪਾ ਕੇ ਵੇਖਾਂਗੇ ਆਪਣੀ ਚਾਸ਼ਨੀ ਬਣੀ ਹੈ ਕਿ ਨਹੀਂ। ਮਾੜਾ ਜਿਹਾ ਠੰਡਾ ਹੋ ਗਿਆ ਨਾ ਜਦੋਂ, ਫਿਰ ਆਪਾਂ ਚੈੱਕ ਕਰਦੇ ਹਾਂ। ਹਜੇ ਬਣੀ ਨਹੀਂ ਆਪਣੀ ਚਾਸ਼ਨੀ, ਹਜੇ ਕੱਚੀ ਆ, ਹਜੇ ਆਪਾਂ ਇਹਨੂੰ ਹੋਰ ਪਕਾਵਾਂਗੇ। ਹੁਣ ਜੀ ਆਪਣੇ ਗੁੜ ਦਾ ਨਾ ਕਲਰ ਵੀ ਚੇਂਜ ਹੋ ਗਿਆ, ਦੇਖੋ ਪੂਰਾ ਲਾਲ ਹੋ ਗਿਆ। ਤੇ ਆਪਾਂ ਹੁਣ ਚੈੱਕ ਕਰਕੇ ਫੇਰ ਦੇਖਦੇ ਹਾਂ ਇਹਨੂੰ। ਥੋੜ੍ਹਾ ਜਿਹਾ ਠੰਡਾ ਹੋ ਗਿਆ ਨਾ ਜਦੋਂ, ਫਿਰ ਆਪਾਂ ਵੇਖਦੇ ਹਾਂ ਇਹਨੂੰ। ਓਨਾ ਟਾਈਮ ਆਪਾਂ ਇਹਨੂੰ ਹਿਲਾਉਣੇ ਆ। ਗੈਸ ਆਪਣਾ ਬਿਲਕੁਲ ਸਲੋ ਹੈ। ਆ ਲਓ, ਹੁਣ ਟੁੱਟੀ ਜਾਂਦੀ ਹੈ ਆਪਣੀ, ਵਧੀਆ ਬਣ ਗਈ ਚਾਸ਼ਨੀ, ਤਿਆਰ ਹੈ ਆਪਣੀ ਚਾਸ਼ਨੀ। ਤੇ ਹੁਣ ਆਪਾਂ ਇਹਦੇ ਵਿੱਚ ਮੁਰਮਰੇ ਪਾ ਦਿਆਂਗੇ।
ਗੈਸ ਨੂੰ ਨਾ ਸਲੋ ਹੀ ਰੱਖਿਓ, ਜੇ ਤੇਜ਼ ਕਰਾਂਗੇ ਤਾਂ ਆਪਣਾ ਗੁੜ ਮੱਚ ਜੂਗਾ। ਅਤੇ ਸਲੋ ਗੈਸ 'ਤੇ ਟਾਈਮ ਤਾਂ ਥੋੜ੍ਹਾ ਜਿਹਾ ਲੱਗ ਜਾਂਦਾ ਅਤੇ ਚਾਸ਼ਨੀ ਬਹੁਤ ਵਧੀਆ ਤਿਆਰ ਹੋ ਜਾਂਦੀ ਹੈ। ਅਤੇ ਹੁਣ ਆਪਾਂ ਨਾ ਗੁੜ ਦੇ ਵਿੱਚ ਮੁਰਮਰਿਆਂ ਨੂੰ ਮਿਲਾ ਦਿੰਦੇ ਹਾਂ। ਆਪਣੇ ਮੁਰਮਰੇ ਗੁੜ ਦੇ ਵਿੱਚ ਨਾ ਚਾਸ਼ਨੀ 'ਚ ਮਿਲ ਗਏ ਵਧੀਆ ਅਤੇ ਮਿਕਸ ਹੋ ਗਏ ਆ। ਅਤੇ ਹੁਣ ਆਪਾਂ ਗੈਸ ਬੰਦ ਕਰ ਦਿੰਦੇ ਅਤੇ ਇਹਨੂੰ ਆਪਾਂ ਨਾ ਵੱਡੇ ਖੁੱਲ੍ਹੇ ਭਾਂਡੇ 'ਚ ਕੱਢ ਲੈਂਦੇ ਹਾਂ ਇਸ 'ਚ। ਅਤੇ ਬਸ ਆਪਾਂ ਹੁਣੇ ਇਹਨੂੰ ਵੱਟਣਾ ਸ਼ੁਰੂ ਕਰ ਦਿਆਂਗੇ, ਥੋੜ੍ਹਾ ਜਿਹਾ ਠੰਡਾ ਕਰਾਂਗੇ ਬਸ। ਅਤੇ ਇਹ ਜਲਦੀ ਜਲਦੀ ਵੱਟਣੇ ਪੈਂਦੇ ਆ ਇਹਨਾਂ ਦੇ। ਹੁਣ ਜੀ ਆਪਾਂ ਥੋੜ੍ਹਾ ਜਿਹਾ ਨਾ ਹੱਥਾਂ ਨੂੰ ਪਾਣੀ ਲਾ ਲਾਂਗੇ ਅਤੇ ਹੁਣ ਆਪਾਂ ਇਹਦੇ ਲੱਡੂ ਜਿਹੇ ਬਣਾ ਲਾਂਗੇ। ਅਤੇ ਇਹ ਆਪਾਂ ਨੂੰ ਨਾ ਜਲਦੀ ਜਲਦੀ ਵੱਟਣੇ ਪੈਣਗੇ, ਨਹੀਂ ਤਾਂ ਇੱਥੇ ਹੀ ਸੁੱਕ ਜਾਣਗੇ ਇਹ। ਇਸ ਤਰ੍ਹਾਂ ਕਰਕੇ ਆਹ ਦੇਖ ਲਓ, ਇਸ ਤਰ੍ਹਾਂ ਕਰਕੇ ਨਾ ਆਪਾਂ ਹੱਥਾਂ ਨੂੰ ਪਾਣੀ ਲਾ ਲਾਂਗੇ ਅਤੇ ਵੱਟੀ ਚੱਲਾਂਗੇ। ਜਦੋਂ ਹੱਥਾਂ ਨੂੰ ਪਾਣੀ ਲਾ ਲਿਆ ਨਾ ਤਾਂ ਫਿਰ ਆਪਾਂ ਨੂੰ ਇਹ ਗਰਮ ਨਹੀਂ ਲੱਗਦੇ। ਇਸ ਤਰ੍ਹਾਂ ਆਪਾਂ ਹੁਣ ਸਾਰੇ ਬਣਾ ਲਾਂਗੇ। ਆਪਾਂ ਜੀ ਮੁਰਮਰੇ ਦੇ ਲੱਡੂ ਬਣਾ ਲਏ ਆ ਅਤੇ ਬਹੁਤ ਵਧੀਆ ਬਣ ਗਏ। ਅਤੇ ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।